ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲਾ ਬਲੌਗ ਬਹੁਤ ਇੰਟਰਸਟਿੰਗ ਹੈ। ਤੁਹਾਨੂੰ ਪਤਾ ਆਪਣੇ ਪਿੰਡ ਚੱਲੀ ਜਾਂਦਾ ਸੀ ਕ੍ਰਿਕਟ ਦਾ ਟੂਰਨਾਮੈਂਟ, ਉਹਦਾ ਅੱਜ ਆ ਫਾਈਨਲ ਦੇਣਾ। ਕਿੰਨੇ ਚੌਕੇ ਛੱਕੇ ਲੱਗਦੇ ਆ, ਕਿੰਨੇ ਲੋਕ ਇਕੱਠੇ ਹੁੰਦੇ ਆ, ਕਿਹੜੇ ਕਿਹੜੇ ਕਲਾਕਾਰ ਪਹੁੰਚਦੇ ਆ, ਕਿਹੜੇ ਕਿਹੜੇ ਗੀਤਕਾਰ ਪਹੁੰਚਦੇ ਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਬਹੁਤ ਇੰਟਰਸਟਿੰਗ ਬਲੌਗ ਬਣੂਗਾ। ਲਲਕਰੇ ਵੀ ਮਾਰਾਂਗੇ, ਛੱਕੇ ਵੀ ਮਰਵਾਵਾਂਗੇ, ਸਾਰਾ ਕੁਝ ਚੱਲੂ ਤੇ ਤੁਸੀਂ ਬਣੇ ਰਹੋ ਐਂਡ ਤੱਕ। ਪਿੰਡ ਦਾ ਮੈਚ ਵੀ ਆਪਣੇ ਦਾ ਉਹ ਵੀ ਦਿਖਾਵਾਂਗੇ, ਦੇਖਿਓ ਜਰੂਰ।
ਲਵਾਨੀ ਹੁਣ ਤੇ ਤਾਸਪੁਰੀ ਉਹ ਛੱਕੇ ਮਾਰਨੇ ਪੈਣੇ ਆ।
ਲਓ ਜੀ, ਦੇਖੋ ਰੌਣਕ ਮੇਲਾ।
ਦੱਸੋ ਜੀ ਕਿੰਨੇ ਬਣ ਗਏ ਤਿੰਨ ਓਵਰ?
ਲੈ ਵੀ ਤਿੰਨ ਓਵਰ ਕਿੰਨੇ ਕਾ ਤੂੰ? ਤੇਈ ਬਣ ਗਏ ਤਿੰਨ ਓਵਰ।
ਲਾਓ ਤਿੰਨ ਓਵਰ ਤੇ ਤੇਈ ਬਣ ਗਏ, ਸਤਾਸੀ ਬਣਾਉਣੇ ਆ। ਲਾਓ ਅਠਾਰਾਂ ਬਾਲਾਂ ਦੀ ਖੇਡ ਜਿਹੜੀ ਬਾਕੀ ਹੈ ਤੇ ਨਾਲ ਹੀ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਰੈਡੀ ਰਹਿਣ ਦੀ ਫਾਫੜੇ ਭਾਈ ਕੇ ਤੇ ਨਾਲ ਜਿਹੜੇ ਹਰਿਆਣੇ ਦੀ ਟੀਮ ਜਿਹੜੀ, ਦੋਨੋਂ ਟੀਮਾਂ ਜਿਹੜੀਆਂ ਤਿਆਰ ਰਹਿਣ। ਲਾਓ ਸਾਹਮਣੇ ਅਮਨ ਆ ਗਏ ਮੇਰੇ ਵੀਰਿਓ। ਹਾਂ ਲੈ ਵੀ ਸਵਣਾ ਪਿਛਲੇ ਦੋਨਾਂ ਤੇ ਮੈਨੂੰ ਵਿਸ਼ਵਾਸ ਘੱਟ ਲੱਗਦਾ ਹੈ।
ਲੱਗ ਦੇਖਦੇ ਆ ਪਹਿਲੇ ਛੱਕਾ ਵੱਜੂਗਾ ਨਾ।
ਹਾਂ, ਹੱਥ ਖੜਾ ਵੀ ਕਰਦਾ ਵੀ ਸਟਾਪ ਜਿਹੜਾ ਗੱਲ ਤੇ ਉਹੀ ਹੈ, ਕਹਿੰਦਾ ਵੀ ਪੰਜ ਸੱਤ ਰਨਾਂ ਤੇ ਪੈਣਾ ਚਾਹੀਦਾ ਓਵਰ, ਫਿਰ ਜਿਹੜੇ ਮਗਰਲੇ ਦੋ ਓਵਰ ਲੈ ਵੀ ਤਾਸਪੁਰੀਓ ਮੈਨੂੰ ਲੱਗਦਾ ਵੀ ਹੱਲਾ ਗੁੱਲਾ ਕਰਾਉਣਗੇ।
ਆਓ ਸਾਹਮਣੇ ਸਾਹਮਣੇ ਏ ਬਰਬਾਦ ਕਿਹਦੇ ਸਿਰੇ ਦੀ।
ਉਹ ਟਪਾਤਾ ਓਏ।
Hello hello.
ਚੱਲ ਬਈ ਅਜੇ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਆਹ ਤਾਂ ਇਹ ਸਾਰੇ ਘੈਂਟ ਨੇ।
ਤਿੰਨ ਓਵਰ ਤੇ ਕਹਿੰਦੇ ਸਟਾਰਟ ਬਣ ਗਏ ਐ। ਪਿੰਨਾ ਆ ਗਿਆ ਕਹਿੰਦੇ ਫੁੱਲੋ ਦੀ ਧਰਤੀ ਦਾ। ਇਹ ਕਹਿੰਦੇ ਮਹਾਨ ਕਬੱਡੀ ਖਿਡਾਰੀ, ਇਹ ਮੂਣਕਾਂ ਵਾਲੇ ਗਲਿਆਰ ਬਾਈ ਦਾ ਕਹਿੰਦੇ ਭਾਣਜਾ ਮੇਰੇ ਮਿੱਤਰੋ, ਜਿਹਨੇ ਪਰਲ ਵਰਲਡ ਕੱਪ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ।
ਆ ਗਏ ਤੇ ਛੱਕਾ ਵੱਜੂਗਾ ਪੱਕਾ।
ਇਹ ਕਹਿੰਦੇ ਸਕਾ ਭਾਣਜਾ, ਚਰਚੇ ਹੁੰਦੇ ਆ, ਉਹ ਸਾਹਮਣੇ ਵੇਖਾਂਗੇ।
ਵੱਜਿਆ ਨਾ, ਵੱਜਿਆ ਨਾ।
ਪਰ ਮੁੰਡਾ ਪਰਾਰਾ ਦਾ ਉਹ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਗੱਲ ਟਿਕਾਣੇ ਲਾਤੀ ਹੈ ਵੀ ਜਿਹੜਾ ਪਹਿਲਾਂ ਕਰਦਾ ਪਹਿਲ ਤੇ ਬਣਦਾ ਜੇਤੂ ਮੇਲੇ ਦਾ।
ਪਹਿਲੀ ਤੇ ਛੱਕਾ, ਦੂਜੀ ਤੇ ਵੀ ਛੱਕੇ ਹੀ ਵੱਜੂ।
ਅਣਖ ਦਬਾਉਂਦੀ ਜਿੱਤਾ ਤਾਂ ਰਾਜੇ ਖੇਲੇ ਦਾ, ਜਿਹੜਾ ਪਹਿਲਾ ਕਰਦਾ ਪਹਿਲੋ ਜੇਤੂ ਹੈ ਮੇਲੇ ਦਾ। ਉਧਰ ਕਹਿੰਦੇ ਹੈਪੀ ਰਾਮਗੜ੍ਹ ਸਾਡਾ ਭਰਾ, ਉਹ ਵੀ ਕਹਿੰਦੇ ਉਚੇਚੇ ਤੌਰ ਤੇ ਪਹੁੰਚਿਆ ਹੋਇਆ ਵੱਡੇ ਮੇਲੇ ਦੇ ਉੱਪਰ। ਯੂ ਐਸ ਏ ਦੇ ਵਿੱਚ ਕਹਿੰਦੇ ਰਹਿੰਦੇ ਫਾਦਰ ਸਾਹਿਬ ਤੇ ਗੱਲਾਂ।
ਚੱਕ ਮੇਰਾ ਇਹ ਕਰਦਾ ਤੇਲ ਪਾਣੀ ਚੈੱਕ।
ਓਏ ਹੁੰਦੀ ਹੈ ਹੜੌਲੀ ਦੇ ਵਿੱਚ। ਆਓ ਸਾਹਮਣੇ ਸਾਹਮਣੇ ਹੜੌਲੀ ਦੇ ਵਿੱਚ ਕਹਿੰਦੇ ਠਾ ਠਾ ਹੁੰਦੀ ਹੈ।
ਕਿਆ ਤੁਰਿਆ ਆਉਂਦਾ ਸਵਾਦ।
ਕੈਂਡੀ ਭੰਡੇਰ ਕਹਿੰਦੇ ਰਹਿੰਦਾ ਅਮਰੀਕਾ ਦੇ ਵਿੱਚ, ਉਹ ਭਰਾ ਦਾ ਵੀ ਕਹਿੰਦੇ ਵੱਡਾ ਯੋਗਦਾਨ ਹੈ।
ਬੱਜੂ ਤੀਜਾ ਵੀ ਦੋ ਤਾਂ ਵੱਜ ਗਏ।
ਨਾਲ ਮਨਜਿੰਦਰ ਚਾਹਲ ਯੂ ਐਸ ਏ ਵਾਲਾ, ਉਹ ਵੀਰ ਦੇ ਵੀ ਕਹਿੰਦੇ ਵੱਡੇ ਰੋਲਾ ਮੇਰੇ ਮਿੱਤਰੋ।
ਬੱਜੂ ਤੀਜਾ ਵੀ, ਬੱਜੂ ਤੀਜਾ ਵੀ, ਬੱਜੂ ਤੀਜਾ ਵੀ, ਬੱਜੂ ਵਾਲਾ ਚੌਥਾ ਵੀ।
ਹਰਪੀ ਜਰਮਨ ਦਾ ਵੀ ਉੱਚੇ ਤੌਰ ਤੇ ਧੰਨਵਾਦ ਹੈ, ਉਹ ਵੀਰ ਵੀ ਕਹਿੰਦੇ ਪੁੱਜਣ ਜਾ ਰਿਹਾ ਜਸ਼ਨ ਜਸ਼ਨ ਗਿੱਦੜ ਬਹੇ ਵਾਲਾ। ਓਏ ਗਿੱਦੜ ਬਹੇ ਵਾਲੇ ਜਸ਼ਨ ਦੀ ਖੇਡ ਕਿੱਦਾਂ ਲੱਗਦੀ?
ਬਹੁਤ ਘੈਂਟ ਜੋਨੀ ਆਵਾ ਸਵਾਦ।
ਤਾੜੀਆਂ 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 ਜ਼ੋਰਦਾਰ।
ਮੁੰਡੇ ਨੇ ਕਹਿੰਦੇ ਚਿੱਤ ਖੁਸ਼ ਕਰਤਾ। ਇਹ ਜਸ਼ਨ ਹੈ ਕਹਿੰਦੇ ਗਿੱਦੜ ਬਾਹੇ ਦਾ।
ਇਹਦਾ ਸ਼ੁਰੂਆਤ ਹੈ,
ਸਰੀਰ ਹਲਕਾ, ਪਰ ਜਦੋਂ ਛੱਕੇ ਮਾਰਦਾ ਲੈ ਵੀ ਜਿੰਦਰ ਤੇ ਦੁਨੀਆ ਖੜੇ ਹੋ ਕੇ ਤਾੜੀ ਮਾਰਦੀ ਹੈ ਵੀ ਸੁੱਖੀ ਲਿਖਦਾ ਪਿੰਡ ਕਕਰਾਲੇ, ਉਹ ਕੱਪ ਜਿੱਤਣਾ ਕਿਹੜਾ ਸਖਾਲੇ, ਨਾਲ ਬਗਾਨੇ ਧਰਨਾ ਬੰਦਾ ਹੋਵੇ ਉਹ ਬਾਲ ਪਾਉਣ ਲਈ ਚਾਹੀਦਾ
ਪਿੰਡ ਦਾ ਮੈਚ ਹੈ। ਉਹ ਚ ਚੌਥਾ ਵੀ ਬੱਜੂ, ਬੱਜੂ ਚੌਥਾ ਵੀ
ਜਿਗਰਾ ਬੱਬਰ
ਆਊਟ ਆਊਟ ਹੋ ਗਿਆ। ਚੱਲ ਕੋਈ ਨਹੀਂ ਬਾਈ, ਬਹੁਤ ਸੋਹਣਾ ਖੇਡਿਆ ਵੀਰੇ, ਬਹੁਤ ਸੋਹਣਾ।
ਪਾਲ ਪਾਉਣ ਲਈ ਚਾਹੀਦਾ ਜਿਗਰਾ ਬੱਬਰ ਸ਼ੇਰ ਜਿਹਾ। ਫੁੱਲੋ ਵਾਲਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ। ਮੈਂ ਸਮਾਪਤ ਵਾਲੀ
ਲਓ ਬਾਈ, ਚੱਲ ਪਏ ਹੁਣ
ਆਪਣੇ ਪਿੰਡ ਵਾਲੇ ਚੱਲ
ਟੀਮ
ਸਾਡੇ ਪਿੰਡ ਵਾਲੇ ਤੇ
ਪਏ,
ਜਿਹੜੀ ਚੱਲਦੇ ਮੈਚ ਦੇ ਵਿੱਚੋਂ
ਹੁਣ ਦੇਖਦੇ ਆ ਇਹ ਮੁੰਡੇ ਕੀ ਕਰਦੇ
ਆਪਣੇ ਪਿੰਡ ਵਾਲੇ
ਮੌਜੂ ਖੇੜੇ ਦੀ ਜੇਤੂ ਰਹੀ ਹੈ।
ਨੇ। ਲੱਗਦਾ ਤਾਂ ਹੈਗਾ ਵੀ ਕੁਛ ਨਾ ਕੁਛ ਕਰਨਗੇ, ਕਿਉਂਕਿ ਟੀਮ ਤਗੜੀ ਬਣੀ ਪਈ ਆ ਵੀਰਿਓ।
ਬਹੁਤ ਵੱਡਾ ਧੰਨਵਾਦ ਫੁੱਲੋ ਮਿੱਠੀ ਦੀ ਸਾਰੀ ਟੀਮ ਦਾ।
ਤੇ ਹੁਣ ਅੱਗੇ ਜਾ ਕੇ ਦੇਖਦੇ ਆ ਕੀ ਕਰਦੇ ਨੇ।
ਹੜੌਲੀ ਦੇ ਨਾਲ ਮੈਚ ਹੋਣਾ ਮੀਆਂ ਪਿੰਡ ਦਾ। ਅਗਲੇ ਬੁਲਾਰੇ ਜੈਕੀ ਤੇ ਸੋਨੂ ਸਤੌਜ, ਜੈਕੀ ਹੜੌਲੀ ਤੇ ਸੋਨੂ ਸਤੌਜ ਹੋਣਗੇ।
ਹੈਂ ਹੋ ਜਾਂਦਾ ਚਿੱਟੀ ਟੋਪੀ ਵਾਲਾ। ਪਾਣੀ ਪੂਣੀ ਪਿਆਓ, ਫੇਰ ਮੈਚ ਦੇਖਾਂਗੇ। ਪਿੰਡ ਦਾ ਪਿੰਡ ਦਾ ਮੈਚ ਦੇਖਣਾ ਔਖਾ ਜਿਹਾ ਹੋ ਜਾਂਦਾ।
ਬਹੁਤ ਵੱਡਾ ਧੰਨਵਾਦ ਜਿੰਦਰ ਹੀਰਕੇ ਦੇ ਨਾਲ ਅਨਿਲ ਹੜੌਲੀ ਭਰਾ ਸਾਡਾ, ਤੇ ਨਾਲ ਹੀ ਲਾਸਟ ਕੁਆਟਰ ਮੈਚ ਜਿਹੜਾ ਖੇਡਿਆ ਜਾਣਾ ਹੈ, ਮੇਰੇ ਨਾਲ ਜੈਕੀ ਹੜੌਲੀ ਭਰਾ ਸਾਡਾ ਜ਼ਿੰਦਗੀ ਦਾ ਮਾਣ ਹੈ।
ਜਰਨੈਲ ਬਾਈ ਸਾਡਾ ਕਹਿਣਾ ਰੁਪਈਆ ਗਿਆਰਾਂ ਸੌ ਦਿੱਤਾ ਜਾਣਾ ਹੈ। ਉਧਰਲੇ ਪਾਸੇ ਵਿੱਕੀ ਸਪੇਨ ਨਾਲ ਹਰਪ੍ਰੀਤ ਜਰਮਨ ਤੇ ਗੁਰਮੁਖ ਦੇ ਯੂਕੇ, ਉਹਨਾਂ ਵੱਲੋਂ ਦੋ ਹਜ਼ਾਰ ਰੁਪਈਆ ਕਰਕੇ ਉਹ ਪਹਿਲੀ ਵਾਰ ਤੇ
ਐਦੂ ਬਾਅਦ ਸੈਮੀ ਸੈਮੀ ਫਾਈਨਲ ਉਹ ਅਜੇ ਟਾਈਆਂ ਪੈਣਗੀਆਂ। ਪਹਿਲੀ ਤੇ ਛੱਕਾ,
ਆਓ ਹੜੋਲੀ ਹੜੋਲੀ ਓਏ ਬੱਲੇ ਬੱਲੇ।
ਪਹਿਲੀ ਵਾਰ ਤੇ ਪਹਿਲੀ ਵਾਰ ਤੇ ਪਹਿਲੀ ਵਾਰ ਤੇ ਪਹਿਲੀ ਵਾਰ ਤੇ ਛੱਕਾ ਵੱਜ ਗਿਆ ਓਏ ਭਾਈ ਰੁਪਏ ਵਾਲਿਆ।
ਆਓ ਸਿਰਾ ਕਰਾ ਕੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਭੰਗੜੇ ਪੈਂਦੇ ਆ ਜੱਗੀ ਚਹਿਲ ਕੈਨੇਡਾ, ਜਿਸ ਕਰਨ ਕਹਿੰਦੇ ਆਕਲੈਂਡ ਵਾਲਾ ਹੈ ਤੇ ਕਹਿੰਦੇ ਇਧਰਲੇ ਪਾਸੇ ਬੂਟਾ ਗੋਬਿੰਦਪੁਰੀ ਹੈ। ਪੰਜ ਸੌ ਦਾ ਛੱਕਾ ਵੱਜ ਗਿਆ, ਜੇ ਦੋ ਹੋਰ ਵੱਜ ਗਏ ਤੇ ਫਿਰ ਮੇਰੇ ਵੀਰੋ ਇੱਕੀ ਸੌ। ਹਾਂ ਬੱਲੇ ਤੂੰ ਦੱਸ, ਤਿੰਨ ਛੱਕੇ ਸਿਮਰ ਹੜੋਲੀ ਬੱਲੀਓ ਗਿਆਰਾਂ ਹਜ਼ਾਰ।
ਦੂਜਾ ਛੱਕਾ ਏ।
ਓਏ ਹੈਗੀ ਤਾੜੀ ਕਾਹਦੇ ਲਈ?
ਉਧਰਲੇ ਪਾਸੇ
ਵਾਹ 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 ਓਏ।
ਪਹਿਲੀ ਬਾਲ ਤੇ ਛੱਕਾ ਕਹਿੰਦੇ ਇਕਤਾਲੀ ਸੌ ਦਾ ਹੋਣਾ ਮੇਰੇ ਮਿੱਤਰੋ। ਹੜੌਲੀ ਵਾਲਾ ਕਹਿੰਦੇ ਕਾਲਾ ਸਾਹਮਣੇ ਕਹਿੰਦੇ ਤਿਆਰ ਬਰ ਤਿਆਰ। ਦੋ ਨਵੇਂ ਮੋਟਰਸਾਈਕਲ ਜਿੱਤੇ ਹੈ, ਜਿਹਨੇ ਬਾਲ ਪਾਉਣੀ ਹੈ ਇਹ ਛੱਤੀ ਸੌ ਫੋੜ ਦਾ ਜੇਤੂ ਹੈ ਮੇਰੇ ਮਿੱਤਰੋ, ਮੁੰਡਾ ਬਰਾੜ ਪਰਿਵਾਰ ਦਾ। ਲਓ ਸਾਹਮਣੇ ਪਹਿਲੀ ਬਾਲ, ਗਿੱਦੜ ਬਾਹੇ ਦਾ ਜਸ਼ਨਾ, ਗਿੱਦੜ ਬਾਹੇ ਦਾ ਜਸ਼ਨਾ ਉਧਰਲੇ ਪਾਸੇ।
ਪਹਿਲੀ ਤੇ ਪਹਿਲੀ ਤੇ ਪਹਿਲੀ ਤੇ
ਹੋ ਗਿਆ ਹੱਲਾ ਗੁੱਲਾ।
ਆ ਕੀ ਹੋ ਗਿਆ ਓਏ?
ਜਿਹਦਾ ਡਰ ਸੀ। ਵੀਹ ਦੇ ਵਿੱਚ ਮੇਲਾ ਹੋਇਆ ਸੀਗਾ ਖੜੌਲੀ ਦੇ ਵਿੱਚ, ਜੇ ਵੀਹ ਸੌ ਚੌਵੀ ਦੇ ਵਿੱਚ ਅੱਜ ਰੌਣਕ ਲੱਗੀ ਹੈ ਤੇ ਜੱਗੀ ਚਹਿਲ ਬਾਈ ਦਾ ਬਹੁਤ ਵੱਡਾ ਯੋਗਦਾਨ ਹੈ।
ਇਹ ਛੱਕਾ ਲਾਵੇ,
ਇੱਕ ਤਾੜੀ ਮਾਰ ਦਿਓ ਜੱਗੀ ਦੇ ਨਾਂ ਤੇ ਯੋਗਦਾਨ।
ਤਾੜੀ ਮਾਰੋ ਯਾਰ ਮੁੰਡੇ ਨੂੰ।
ਬੜਾ ਕਿਤੇ ਐਨ ਮੇਰੇ ਵੀਰੋ ਘੈਂਟ ਪਰਸਨ ਹੈ। ਮੁੰਡੇ ਨੇ ਕਹਿੰਦੇ ਪਹਿਲੇ ਮੈਚ ਤੋਂ ਪਹਿਲੀ ਬਾਲ ਤੇ ਲੈ ਵੀ ਐਨ ਵੱਡੇ ਮਾਣ ਕੀਤੇ ਆ ਸਤਾਰ ਵਾਲੇ ਆ।
ਬਾਕੀ ਕਹਿੰਦੇ ਸਾਰਿਆਂ ਦੇ ਵੱਡੇ ਮਾਣ ਕੀਤੇ ਆ। ਜੱਗੀ ਚਹਿਲ ਕਹਿੰਦੇ ਕੈਨੇਡਾ ਵਾਲਾ ਭਰਾ ਸਾਡਾ ਸਾਹਮਣੇ ਕਹਿੰਦੇ ਤਿਆਰ ਬਰ ਤਿਆਰ ਹੈ, ਪਰ ਗਿੱਦੜਵਾ
ਮੇਰੇ ਵੀਰੋ, ਸੌ ਤੋਂ ਪਲੱਸ ਹੋ ਪਏ ਨੇ ਬਾਬਾ ਦੇ ਖਿਲਾਰ ਦਿੱਤੀਆਂ। ਨਵੀਂ ਜਿੰਦਰ ਖੁਸ਼ੀ ਨੂੰ ਫੋਨ ਲਈ ਬੜਾ ਗੁਰੂ ਸਰੀ ਕਿਤੇ।
ਸੁਰਿੰਦਰ ਮਾਨ ਹੋਰੀ ਵੱਡਾ ਖੇਡ ਮੇਲਾ ਕਿਤੇ ਕਰਵਾਇਆ।
ਆਓ ਆ ਗਿਆ ਪੰਜਾਬ ਪੁਲਸੀਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਗੱਗੀ ਨਾਮ ਹੈ ਆਹ ਤੋੜਾ ਦੇ ਲਾਗੇ ਪਿੰਡਾਂ ਮੁੰਡਿਆਂ ਦਾ ਫਫੜੇ ਭਾਈ ਕੇ ਮੇਰੇ ਵੀਰੋ ਸੇਵਾ ਦੇ ਪੁੰਜ ਭਾਈ ਬਹਿਲੋ ਸਭ ਤੋਂ ਪਹਿਲੋਂ ਦੀ ਕਹਿੰਦੇ ਧਰਤੀ ਹੈ, ਪਰ ਆਪ ਹੀ ਮੁੜ ਗਿਆ ਪੁਲਸੀਆ ਤੇ ਕਹਿੰਦੇ ਆਪ ਹੀ ਮੁੜ ਗਿਆ ਮੇਰੇ ਵੀਰੋ। ਆਓ ਵੀ ਅਗਲਾ ਬੱਲੇਬਾਜ਼ ਭੱਜ ਕੇ ਭੱਜ ਕੇ ਪੁੱਜੇ ਸਾਡੇ ਖੇਡ ਮੇਲੇ ਦੇ ਉੱਪਰ। ਪਹਿਲਾਂ ਤਾਂ ਤਾੜੀ ਲਾ ਦਿਓ ਬਾਈ ਲਈ ਤੇ ਅਗਲੀ ਗੱਲ ਸਰਬਾ ਮਾਨ। ਹਾਂ ਸਿੱਧੂ ਜੱਟ ਲਾ ਵੀ ਸਿੱਧੂ ਆ।
ਉਹ ਦੋਨੇ ਨੇ।
ਹਾਂ ਆਰਾ ਵੀ ਸਿੱਧੂ ਆਰਾ, ਥੋੜਾ ਬੁਖਾਰ ਹੈ ਬਾਈ ਨੂੰ, ਪਰ ਇੱਕ ਪਿਆਰ ਕਰਕੇ ਜਿਹੜੇ ਭਰਾ ਸਾਡੇ ਇਹ ਪਹੁੰਚੇ ਹੋਏ ਹੈ।
ਲੈ ਵੀ ਭਾਈ ਰੂਪੇ ਵਾਲਾ ਸਿੱਧੂ ਜੱਜਲ ਭਰਾ ਕਹਿੰਦਾ ਵੀ ਥੋੜਾ ਜ਼ਿਆਦਾ ਬੁਖਾਰ ਹੈ ਤੇ ਥੋੜਾ ਗਲਾ ਵੀ ਥੋੜਾ ਜ਼ਿਆਦਾ ਖਰਾਬ ਹੈ। ਆਪਾਂ ਸਰਬੇ ਮਾਨ ਨੂੰ ਦਿਓ ਜੀ ਮੌਕਾ। ਸਰਬਾ ਮਾਨ ਮੈਂ ਕਿਤੇ ਆ ਜਾਵੇ ਜੀ ਸਰਬਾ ਮਾਨ।
ਹਾਂ ਲੈ ਵੀ ਸਰਬੇ ਆ ਬਈ।
Thank you ਬਾਈ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਭਰਾ ਅਨਿਲ ਖੜਾ ਹੈਗਾ ਤੇ ਸਾਡਾ ਕਾਕਾ ਲੱਖੀ ਚਲਿਆ ਗਿਆ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ, ਹਨਾ, ਜਿੰਨੇ ਵੀ ਮੈਨੇਜਮੈਂਟ ਆ, ਜਿੰਨੇ ਵੀ ਇੱਥੇ ਪਹੁੰਚੋ ਦੂਰੋਂ ਨੇੜਿਓਂ, ਜਿੰਨੇ ਖਿਡਾਰੀ ਵੀਰ ਪਹੁੰਚੇ, ਅੰਪਾਇਰ ਜੋ ਜਿੰਨੇ ਵੀ ਪਹੁੰਚੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਤੱਕ ਦਾ ਜਿਹੜਾ ਕਾਕੇ ਨੇ ਕਿਹਾ ਸੀ ਉਹ ਦੋ ਬੋਲ ਸੁਣਾ ਦੇਣਾ। ਹੋ ਤੇਰੇ ਨਾਲ ਖੜੇ ਆ, ਤੇਰੇ ਨਾਲ ਖੜਾਂਗੇ ਨੀ, ਜੱਟ ਮਰ ਜੂਗਾ ਪੈਰ ਨੀ ਪਛਾਂ ਪੱਟਦਾ। ਓ ਤੇਰੇ ਲਈ ਮੈਂ ਚਿੱਟੀ ਨੀ ਚਿੱਟਾ ਛੱਡਦਾ, ਵੇਖੀ ਫੇਰ ਨਾ ਚਿੱਟੇ ਤੇ ਲਾ ਦੀ ਪੁੱਤ ਜੱਟ ਦਾ। ਉਹ ਬੜੀ ਮਾੜੀ ਐ ਗਰਾਰੀ ਕੁੜੇ ਮਾਂ ਦੀ, ਨੀ ਤੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਜਾਣਦੀ। ਹੋ ਬੜੀ ਮਾੜੀ ਐ ਗਰਾਰੀ ਕੁੜੇ ਮਾਂ ਦੀ, ਨੀ ਤੂੰ ਚੰਗੀ ਤਰ੍ਹਾਂ ਸਰਬੇ ਨੂੰ ਜਾਣਦੀ। ਐਵੇਂ ਨੀ ਭਗਤ ਬੁਰੇ ਵਾਲਾ ਕੰਮ ਦਾ ਆ ਡੱਬ ਵਿੱਚ ਲੈ ਕੇ ਪੂਰੇ ਡੇਢ ਲੱਖ ਦਾ, ਕਿ ਤੇਰੇ ਲਈ ਮੈਂ ਚਿੱਟੀ ਨੀ ਚਿੱਟਾ ਛੱਡਦਾ, ਵੇਖੀ ਫੇਰ ਨਾ ਚਿੱਟੇ ਤੇ ਲਾਜ਼ੀ ਪੁੱਤ ਜੱਟ ਦਾ। ਤੋ ਇੱਕ ਗਾਣਾ ਹੋਰ ਹੈ ਜੀ, ਉਹ ਤਾਂ ਤੁਸੀਂ ਵੈਸੇ ਸਾਰਿਆਂ ਨੂੰ ਪਿਆਰ ਦਾ ਆਪਣੇ ਆਉਣ ਵਾਲੇ ਗਾਣੇ ਤੇ ਦੋ ਬੋਲ ਸੁਣਾ ਕੇ ਜਾਣਾ ਕਾਕਿਆ, ਹਨਾ, ਕਿਉਂਕਿ ਹੁਣ ਤਾਂ ਸੁੱਖ ਨਾਲ ਆਪ ਹੀ ਮਾੜਾ ਮੋਟਾ ਜਿਹਾ ਗਾਉਣ ਲੱਗ ਗਏ, ਤੁਸੀਂ ਪਿਆਰ ਦੇਈ ਜਾਂਦੇ ਹੋ ਬਈ। ਆਪਣਾ ਨਵਾਂ ਗਾਣਾ ਆਇਆ ਜਿੰਮ, ਸਾਰੇ ਮੇਰੇ ਭਰਾ ਜ਼ਰੂਰ ਜਾ ਕੇ ਸੁਣਿਓ, ਵਧੀਆ ਲੱਗੇ ਤਾਂ ਰੀਲਾ ਰੂਲਾ ਵੀ ਜ਼ਰੂਰ ਬਣਾਇਓ। ਆਉਣ ਵਾਲਾ ਗਾਣਾ, ਕਿਉਂਕਿ ਪਿੰਡ ਦੇ ਬਹੁਤ ਵਾਰ ਬੰਦੇ ਬੈਠੇ ਨੇ, ਸਿਆਣੇ ਬੰਦੇ ਬੈਠੇ ਕਾਕਿਆ, ਗੀਤਕਾਰਾਂ ਤੇ ਸਾਡੇ ਤੇ ਬਲੇਮ ਲੱਗਦਾ ਵੀ ਇਹ ਯਾਰ ਮਾੜੇ ਹੀ ਲਿਖਦੇ ਨੇ, ਅਸੀਂ ਚੰਗਾ ਵੀ ਲਿਖਦੇ ਹਾਂ, ਤੁਸੀਂ ਸੁਣਨ ਵਾਲੇ ਬਣੋ।
ਆਉਣ ਵਾਲੇ ਗਾਣੇ ਦੇ। ਬਸ ਬਾਈ, ਦੋ ਮਿੰਟ, ਜ਼ਿਆਦਾ ਟਾਈਮ ਨਹੀਂ ਲੈਂਦਾ ਵੀਰੇ, ਮੈਂ ਤਾਂ ਆਪ ਮੈਚ ਦੇਖਣ ਦਾ ਮਾਰਾ ਆਏਗਾ। ਕੌਣ ਕੌਣ ਕਾਹਨੂੰ ਆਏਗਾ? ਹੋ ਕਹਿੰਦੇ ਨੇ ਸਿਆਣੇ, ਗੱਲਾਂ ਸੁਣਾਇਆ ਨੇ ਸੱਚੀਆਂ, ਹੋ ਸੜ ਕੇ ਵੀ ਛੱਡਦੀਆਂ ਨਹੀਂ ਉਹ ਬਾਟੇ ਰੱਸੀਆਂ। ਹੋ ਜਿਉਂਦਾ ਮਰੇ ਬੰਦਾ ਜਿਹਦੇ ਨਾਲ ਰੱਬ ਰੁੱਸਦਾ, ਹੋ ਪਿਓ ਬਿਨਾ ਦਾਦਕੇ ਤੇ ਮਾਂ ਬਿਨਾ ਨਾਨਕੇ ਬਈ ਕੋਈ ਵੀ ਨਹੀਂ ਪੁੱਛਦਾ।